ਚਲੋ ਸ਼ੁਰੂ ਕरें। सबसे पहले तो सबका स्वागत, ਮੁਬਾਰਕਾਂ ਜੀ ਸਾਰਿਆਂ ਨੂੰ। Thank you. Sorry, ਅਸੀਂ ਲੇਟ ਹੋ ਗਏ ਥੋੜਾ ਜਿਹਾ। ਉਹ ਤੁਹਾਡਾ ਐਕਚੁਅਲੀ ਕਿ ਪੁਲ ਪੁਲ ਹੈ ਕਿ ਪੁਲ ਹੈ ਕਿ ਉਹ ਜਿਹੜਾ ਫਾਟਕ ਹੈਗਾ? ਆ ਫਾਟਕ ਇੱਕ ਘੰਟਾ ਲਾਤਾ ਜੀ ਉੱਥੇ, ਨਹੀਂ ਤਾਂ ਅਸੀਂ ਘੰਟਾ ਪਹਿਲਾਂ ਪਹੁੰਚ ਜਾਣਾ ਸੀ ਤੁਹਾਡੇ ਕੋਲ।
ਸਰ, ਸਾਡੇ G M sir ਹੈਗੇ ਆ ਜੀ, ਸਵਾਗਤ ਕਰੋ ਇਹਨਾਂ ਦਾ, ਮਨਜੀਤ ਸਰ ਦਾ ਜੀ।
ਨਾ ਨਾ ਨਾ, ਸਵਾਗਤ ਤੁਹਾਡੇ ਸਾਰਿਆਂ ਦਾ।
ਬਾਕੀ ਮੈਂ ਤੁਹਾਨੂੰ ਜੋ ਵੀ ਸਮਝਾਇਆ, ਤੁਹਾਨੂੰ ਪਤਾ ਲੱਗ ਗਿਆ। ਬਾਕੀ ਸਰ ਆ ਗਏ ਆ ਤੇ ਸਰ ਤੁਹਾਨੂੰ ਦੱਸਣਗੇ ਸਾਰਾ।
ਨਹੀਂ ਨਹੀਂ, ਮੈਂ ਇੱਥੇ ਠੀਕ ਹੈ, ਮੈਂ ਠੀਕ ਕੋਈ ਗੱਲ ਨਹੀਂ, ਮਾਈਕ ਦੀ ਲੋੜ ਹੀ ਨਹੀਂ।
ਬੈਠੋ ਥੋੜੇ ਜਿਹਾ ਮਾਈਕ।
ਮਾਈਕ ਆਵਾਜ਼ ਆ ਰਹੀ ਜੀ ਪਿੱਛੇ? ਉਹ ਪੰਜਾਬੀਆਂ ਦੀ ਆਵਾਜ਼ ਆਉਂਦੀ ਹੁੰਦੀ ਹੈ। ਅੱਜ ਜੇਬ ਤੋਂ ਪਾਇਆ। ਭਾਈ ਸਾਹਿਬ, ਤੁਸੀਂ ਇੱਧਰ ਆ ਜਾਓ ਜਾਂ ਇੱਧਰ ਆ ਜਾਓ, ਵਿੱਚ ਨਹੀਂ ਖੜੇ ਹੋਣਾ ਪਲੀਜ਼। ਵੈਰੀ ਗੁੱਡ। ਇਹ ਕੰਨਾਂ ਚੋਂ ਬੋਲ ਕੇ ਗਿਆ ਭਰਾ ਹੈ। ਜੋਤੀ ਸਰੀਏ ਦੀ ਮੀਟਿੰਗ ਹੈ। ਹੋਰ ਕੀ ਹੋਰ ਕੀ ਰੀਜ਼ਨ ਹੈ ਸਾਡਾ ਇਕੱਠੇ ਹੋਣ ਦਾ? ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦੇ, ਹੁਣ ਹੀ ਟਾਈਮ ਮਿਲਦਾ ਭਰਾਵਾਂ ਨੂੰ ਮਿਲਣ ਦਾ। ਆ ਮੈਂ ਕਿਹਾ ਅੱਜ ਇੱਥੇ ਸੱਤਰ ਅੱਸੀ ਬੰਦੇ ਬੈਠੇ ਹੋਣੇ ਆਪਾਂ, ਸੱਤਰ ਅੱਸੀ ਬੰਦੇ ਨੂੰ ਆਪਾਂ ਨੂੰ ਸਾਰਿਆਂ ਨੂੰ ਮਿਲੇ ਮੇਰਾ ਕਿੰਨੇ ਕੁ ਟਾਈਮ ਹੋ ਗਿਆ ਹੋਣਾ। ਸਵੇਰੇ ਦਿਹਾੜੀਆਂ ਤੇ ਨਿਕਲ ਜਾਂਦੇ ਆਪਾਂ, ਸ਼ਾਮ ਨੂੰ ਵੜਦੇ ਆ। ਕਿਉਂ ਜੀ, ਇਸ ਤਰ੍ਹਾਂ ਹੀ ਹੈ। ਚਲੋ, ਇੱਕ ਤਾਂ ਇਹ ਹੋ ਗਿਆ ਕਿ ਦੂਜੀ ਸਰੀਆ ਦੀ ਆਪਣੀ ਮੀਟਿੰਗ ਹੈ। ਸਰੀਆ ਦੇਖੋ ਜੀ, ਆਪਾਂ ਜਿਸ ਕੰਮ 'ਚ ਕੰਮ ਕਰ, ਆਵਾਜ਼ ਹੌਲੀ ਕਰੋ, ਜਿਸ ਕੰਮ ਕਿ ਜਿਸ ਕੰਮ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ, ਉਸ 'ਚ ਜਿਹੜੀ ਚੀਜ਼ ਆਪਾਂ ਯੂਜ਼ ਕਰਦੇ ਹਾਂ, ਕੌਣ ਆਂਦਾ ਸੀ? ਅੱਜ ਆਂਦਾ ਹੈ? ਨਹੀਂ ਆਂਦਾ। ਜੋ ਆਦਮੀ ਆਪਣੇ ਆਪ ਨੂੰ ਅਪਡੇਟ ਨਹੀਂ ਕਰੇਗਾ, ਉਹ ਖਤਮ ਹੋ ਜਾਏਗਾ। ਤਾਂ ਆਪਾਂ ਨੂੰ ਨਿਰੰਤਰ ਅਪਡੇਟ ਹੋਣ ਦੀ ਲੋੜ ਹੈ। ਅੱਛਾ, ਆਪਾਂ ਸਰੀਆ ਕਿੱਥੇ ਲਾਉਂਦੇ? ਕਿੱਥੇ ਲਾਉਂਦੇ ਸਰੀਆ? ਹਾਂ, ਪੁਲਾਂ ਤੇ ਲਾਉਂਦੇ, ਰੋਡਾਂ ਤੇ ਲਾਉਂਦੇ, ਮਕਾਨ ਤੇ ਲਾਉਂਦੇ, ਹੋਰ ਕੋਈ ਵੀ ਕੁਝ ਵੀ ਬਣਾਉਂਦੇ, ਦੁਕਾਨ ਤੇ, ਕੁਝ ਵੀ ਕਿਤੇ ਵੀ ਯੂਜ਼ ਹੁੰਦਾ। ਉਹ ਜਿਹੜਾ ਸਰੀਆ ਹੁੰਦਾ ਹੈ, ਆਪਾਂ ਕਿਹੜੇ ਕਿਹੜੇ ਡਾਇਆ ਦਾ ਸਰੀਆ ਬਣਾਉਂਦੇ ਯੂਜ਼ ਕਰਦੇ? ਅੱਠ ਐਮ ਐਮ, ਦਸ ਐਮ ਐਮ, ਬਾਰਾਂ, ਸੋਲਾਂ, ਵੀਹ, ਪੱਚੀ, ਹੋਰ ਬੱਤੀ ਦਾ ਵੀ ਆਉਂਦਾ। ਜਿਹੜੀ ਆਪਣੇ ਕੋਲ ਅੱਠ, ਦਸ ਔਰ ਬਾਰਾਂ ਚ ਜਿਹੜੀ ਲੰਬਾਈ ਹੈ, ਉਹ ਆਂਦੀ ਹੈ ਬਾਰਾਂ ਮੀਟਰ ਚਾਲੀ ਫੁੱਟ। ਜਿਹੜਾ ਬਾਕੀ ਸਾਡੇ ਕੋਲ ਸਰੀਆ ਆਂਦਾ ਹੈਗਾ ਸੋਲਾਂ, ਵੀਹ, ਪੱਚੀ ਤੇ ਬੱਤੀ, ਉਹ ਚਾਲੀ ਫੁੱਟ ਵੀ ਹੈਗਾ, ਛਿਆਲੀ ਵੀ ਹੈਗਾ ਔਰ ਪੰਜਾਹ ਵੀ ਹੈਗਾ, ਤਾਂ ਕਿ ਕਿਸੇ ਗਾਹਕ ਨੂੰ ਅਗਰ ਲੰਬਾ ਸਰੀਆ ਚਾਹੀਏ, ਉਹਦੀ ਵੇਸਟੇਜ ਨਾ ਹੋ। ਮੈਂ ਇੱਧਰ ਹੋ ਜਾ ਸਾਈਡ। ਆ ਦਿਖ ਰਿਹਾ ਜੀ ਸਾਰਿਆਂ ਨੂੰ?
ਇਹ ਸਾਡੇ ਮਾਲਕ ਸਾਹਿਬ ਨੇ ਇੱਥੇ ਸੁਧੀਰ ਜੀ, ਸੁਧੀਰ ਜੀ, ਸੰਜੀਵ ਗੋਇਲ। ਅਸੀਂ ਦੋ ਹਜ਼ਾਰ ਦੋ ਚ ਕੰਮ ਸ਼ੁਰੂ ਕੀਤਾ ਸੀ ਚਾਰ ਕਰੋੜ ਤੋਂ। ਅੱਜ ਘੱਟੋ ਘੱਟ ਸਾਢੇ ਚਾਰ ਚਾਰ ਹਜ਼ਾਰ ਕਰੋੜ ਦੀ ਕੰਪਨੀ ਬਣ ਗਈ ਹੈ ਬਾਈ ਸਾਲਾਂ 'ਚ। ਅੱਗੇ ਚਲੋ ਬੇਟਾ, ਅੱਗੇ ਚਲੋ। ਅਸੀਂ ਵੀਹ ਪੱਚੀ ਮਿੰਟ ਲੈਣਾ, ਗੱਲ ਧਿਆਨ ਨਾਲ ਸੁਣਿਓ। ਇੱਕ ਪਲਾਂਟ ਹੈ, ਜਦੋਂ ਤੁਸੀਂ ਆਓਗੇ ਕਿ ਟਾਟਾ ਦਾ ਜਾਂ ਜਿੰਦਲ ਦਾ ਪਲਾਂਟ, ਤੁਸੀਂ ਜਾ ਕੇ ਜਦੋਂ ਕਲਕੱਤਾ ਵਗੈਰਾ ਉੱਥੇ ਦੇਖੋਗੇ, ਸੇਮ ਪਲਾਂਟ ਹੈ ਜੀ। ਇੱਕ ਸੌ ਸੱਤਰ ਏਕੜ 'ਚ ਪਲਾਂਟ ਬਣਿਆ। ਇੱਕ ਬਟਨ ਦਬਾਈ ਦਾ, ਰੋਜ਼ ਦਾ ਹਜ਼ਾਰ ਟਨ ਸਰੀਆ ਨਿਕਲਦਾ, ਹਜ਼ਾਰ ਟਨ। ਇੱਕ ਬ- ਇੱਕ ਟਰੱਕ ਦੇ ਵਿੱਚ ਕਿੰਨਾ ਪੈਂਦਾ? ਦਸ ਬਾਰਾਂ ਟਨ ਪੈਂਦਾ ਜੀ। ਇਹ ਹਜ਼ਾਰ ਟਨ ਬਣਾਉਂਦੇ ਜੀ ਇੱਕ ਦਿਨ 'ਚ, ਉਹ ਵੀ ਇੱਕ ਬਟਨ ਦਬਾਈ ਦਾ, ਆਟੋਮੈਟਿਕ ਪਲਾਂਟ ਹੈ।
ਇਹਦੇ ਲਈ ਯਤਨ ਕਰਾਂਗੇ। ਸੋ ਮੈਂ ਇਹ ਬੇਨਤੀ ਕਰਦਾ ਕਿ ਆਪਾਂ ਸ਼ੰਕਰ ਹਾਰਡਵੇਅਰ ਸਟੋਰ ਇੱਥੇ ਖੋਲਿਆ, ਤੁਸੀਂ ਸਾਰੇ ਮਿਲਦੇ ਹੋ, ਆਂਦੇ ਜਾਂਦੇ ਹੋ, ਔਰ ਬਿਲਕੁਲ ਟਰਾਂਸਪੇਰੈਂਟ ਜਿਹੜਾ ਕੰਮ, ਕਿਉਂਕਿ ਕਈ ਵਿੱਚ ਰਾਜ, ਕਿਉਂਕਿ ਅਸੀਂ ਨਵੇਂ ਅਸੀਂ ਨਵੇਂ ਇਸ ਕੰਮ 'ਚ ਪਏ, ਸਾਡਾ ਇਹ ਫੀਲਡ ਨਹੀਂ ਸੀਗਾ, ਪਰ ਪਏ ਅਸੀਂ ਇਹ ਕੋਸ਼ਿਸ਼ ਕੀਤੀ ਜਾਂ ਕੋਸ਼ਿਸ਼ ਕਰਦੇ ਪਏ ਆ ਕਿ ਅਸੀਂ ਇੱਕ ਟਰਾਂਸਪੇਰੈਂਟ ਕੰਮ ਸਾਡੇ ਆਮ ਕਿਸਾਨਾਂ ਨੂੰ, ਸਾਡੇ ਪਿੰਡਾਂ ਦੇ ਰਹਿਣ ਵਾਲੇ ਲੋਕਾਂ ਨੂੰ ਅਸੀਂ ਦੇ ਸਕੀਏ। ਸਾਡੇ ਵਿਚਕਾਰ ਬਹੁਤ ਸਤਿਕਾਰਯੋਗ ਸਾਡੇ ਸਰਪੰਚ ਸਾਹਿਬ ਮੋਹਨ ਸਿੰਘ ਜੀ ਬੈਠੇ ਆ, ਸਰਪੰਚ ਸਾਹਿਬ ਜਸਵੰਤ ਜੀ ਬੈਠੇ ਆ, ਇਸ ਪਿੰਡ ਦੇ ਗੋਂਦਪੁਰ ਦੇ ਮੋਹਨ ਜੀ ਸਰਪੰਚ ਬੈਠੇ ਆ, ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਮੋਹਤਬਰ ਬੈਠੀਆਂ। ਮੈਂ ਮਨਜੀਤ ਜੀ ਦੱਸਣਾ ਚਾਹਨਾ ਕਿ ਇੱਕ ਮੀਟਿੰਗ ਤੁਹਾਡੀ ਇੱਥੋਂ ਦੇ ਮੋਹਤਬਰ ਸਰਪੰਚਾਂ ਨਾਲ ਵੀ ਕਰਵਾਵਾਂਗੇ, ਕਿਉਂਕਿ ਇਹਨਾਂ ਲੋਕਾਂ ਨੇ ਹੀ ਜਿਹੜੀ ਤੁਹਾਡੀ ਕੁਆਲਿਟੀ ਹੈ, ਜਦੋਂ ਤੁਸੀਂ ਇਹਨਾਂ ਨੂੰ ਦੱਸਣੀ ਹੈ, ਇਹਨਾਂ ਨੇ ਹੀ ਸਾਰੇ ਜਿਹੜੀ ਉਹ ਚਰਚਾ 'ਚ ਲੈ ਕੇ ਜਾਣੀ ਹੈ। ਪਰ ਜਿੱਥੇ ਤੱਕ ਇੱਕ ਡੀਲਰ ਦਾ ਇੱਕ ਡੀਲਰ ਦੇ ਫਰਜ਼ ਬਣਦੇ ਆ, ਉਹ ਅਸੀਂ ਕੋਸ਼ਿਸ਼ ਕਰਦੇ ਆ ਕਿ ਇੱਕ ਸਹੀ ਤਰੀਕੇ ਦੇ ਨਾਲ ਤੁਹਾਡੇ ਤੱਕ ਪਹੁੰਚ ਕਰੀਏ, ਸਹੀ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ ਸਮਾਨ ਉਪਲਬਧ ਕਰਾਈਏ। ਜੇ ਕਿਤੇ ਕਮੀ ਕੋਈ ਰਹਿ ਜਾਂਦੀ ਹੋਵੇ, ਉਹਦੇ ਲਈ ਮਾਫੀ, ਪਰ ਅਸੀਂ ਕੋਸ਼ਿਸ਼ ਹਮੇਸ਼ਾ ਸਾਡੀ ਰਹਿੰਦੀ ਹੈ ਕਿ ਅਸੀਂ ਟਰਾਂਸਪੇਰੈਂਟ ਤਰੀਕੇ ਨਾਲ, ਮੈਂ ਜਿਹੜੀ ਵਾਰ-ਵਾਰ ਸ਼ਬਦ ਯੂਜ਼ ਕਰ ਰਿਹਾ ਟਰਾਂਸਪੇਰੈਂਟ, ਉਹ ਇਹ ਹੈ ਕਿ ਬੜਾ ਕਲੀਅਰ ਹੈ ਕਿ ਸਾਨੂੰ ਕੋਈ ਬਹੁਤਾ ਮਾਰਜਨ ਵਾਲਾ ਕੰਮ ਹੈ ਨਹੀਂ। ਜਿੰਨੇ ਦਾ ਇਹਨਾਂ ਨੇ ਸਾਨੂੰ ਸਰੀਆ ਦੇਣਾ ਹੈ, ਉਹ ਸਾਨੂੰ ਇੱਕ ਰੁਪਿਆ ਕਹਿੰਦੇ ਆ ਕਿ ਇੱਕ ਰੁਪਿਆ ਤੁਸੀਂ ਲੈਣਾ ਹੈ, ਇੱਕ ਰੁਪਿਆ ਸਾਡਾ ਹੋਣਾ, ਉਹਦੇ ਵਿੱਚ ਸਾਡੀ ਲੇਬਰ ਵੀ ਆ, ਸਾਡਾ ਸਾਰਾ ਕੰਮ ਵੀ ਆ, ਸਾਡੀਆਂ ਗੱਡੀਆਂ ਵੀ ਆ, ਸਾਰਾ ਕੁਝ ਹੈ। ਉਹ ਇੱਕ ਰੁਪਏ ਦੇ ਵਿੱਚ ਹੀ ਅਸੀਂ ਸਬਰ ਕਰਨਾ ਹੈ। ਪਰ ਹੁੰਦਾ ਕੀ ਹੈ, ਕਈ ਵਾਰੀ ਮੈਂ ਦੇਖਦਾ ਕਿ ਕਈ ਵਾਰੀ ਸਾਡੇ ਕੋਲ ਬਹੁਤ ਸਾਰੇ ਠੇਕੇਦਾਰ ਮਿਸਤਰੀ ਆਉਂਦੇ ਆ ਮਨਜੀਤ ਜੀ, ਉਹ ਕਈ ਵਾਰੀ ਹੋਰ ਔਰ ਔਰ ਮੈਂ ਇਹ ਵੀ ਤੁਹਾਨੂੰ ਬੇਨਤੀ ਕਰਦਾ ਕਿਉਂਕਿ ਬਹੁਤ ਸਾਰੇ ਤੁਸੀਂ ਸੱਜਣ ਇੱਥੇ ਆਏ ਹੋ ਕਿ ਹਮੇਸ਼ਾ ਸਾਡਾ ਵੀ ਸਹਿਯੋਗ ਕਰਦੇ ਰਹੇ ਹੋ, ਕਿਉਂਕਿ ਕਈ ਚੀਜ਼ਾਂ ਸਾਨੂੰ ਨਹੀਂ ਵੀ ਪਤਾ ਹੁੰਦੀਆਂ, ਤੁਸੀਂ ਪ੍ਰੈਕਟੀਕਲੀ ਇਹਨਾਂ ਨੂੰ ਯੂਜ਼ ਕਰਦੇ ਹੋ। ਜਿਹੜਾ ਤਜਰਬਾ ਤੁਹਾਡੇ ਕੋਲੋਂ ਸਾਨੂੰ ਮਿਲ ਜਾਣਾ, ਉਹ ਸਾਡੇ ਲਈ ਬਹੁਤ ਫਾਇਦੇਮੰਦ ਰਹਿਣਾ ਹੈ। ਤੇ ਹਮੇਸ਼ਾ ਤੁਹਾਡਾ ਮਾਣ ਤੇ ਸਤਿਕਾਰ ਹਮੇਸ਼ਾ ਬਰਕਰਾਰ ਰਹੇਗਾ। ਔਰ ਜਿਹੜੀਆਂ ਮਨਜੀਤ ਜੀ ਨੇ ਤੁਹਾਨੂੰ ਸਕੀਮਾਂ ਵੀ ਇਹਨਾਂ ਨੇ ਦੱਸੀਆਂ, ਉਹ ਵੀ ਅਸੀਂ ਹੁਣ ਲਾਗੂ ਕਰਾਵਾਂਗੇ ਜੀ। ਜਿੱਦਾਂ ਜਿੱਦਾਂ ਇਹਨਾਂ ਦਾ ਮਾਲ ਠੇਕੇਦਾਰਾਂ ਦਾ ਜਾਏਗਾ, ਉਸ ਤਰੀਕੇ ਦੇ ਨਾਲ ਅਸੀਂ ਉਹਨੂੰ ਲਾਗੂ ਕਰਵਾਵਾਂਗੇ। ਸੋ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ।